ਓਏ, ਪੈਸੇ ਦੇਖ ਕਿੰਨੇ ਆ ਗਏ YOUTUBE ਤੋਂ, 2 ਲੱਖ ਰੁਪਈਆ ਆ ਗਿਆ। ਸਾਰੇ ਭਾਂਡੇ ਭਰ, ਚੱਲ, ਹਟ, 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 ਚੱਲੀ ਮੈਂ। गाइस, मीना को लग गया गुस्सा, लेकिन मीना को पता नहीं आज क्या है। So hey guys, welcome back to my channel Aman Cheema vlogs ਤੇ ਤੁਹਾਡਾ ਸਵਾਗਤ ਹੈ। ਤੇ I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾਡੀ ਦੁਆ ਤੇ ਪਿਆਰ ਨਾਲ ਅਸੀਂ ਵੀ ਬਹੁਤ ਵਧੀਆ। ਤੇ ਆਪਾਂ ਉੱਠ ਚੁੱਕੇ ਆ ਤੇ ਫਿਲਹਾਲ ਅਜੇ ਬੱਚੇ ਪਏ ਨੇ ਸੁੱਤੇ। ਆਹ ਦੇਖੋ, ਆਹ ਰੀਤ ਸੋ ਰਿਹਾ, ਇਹ ਰਾਤ ਕੱਪੜੇ ਵੀ ਨਹੀਂ ਚੇਂਜ ਕਰਕੇ ਸੁੱਤਾ। ਇੱਧਰ ਸਾਡਾ ਜਾਦੂ ਸੁੱਤਾ ਪਿਆ। ਓਏ ਉੱਠੋ। ਗਾਇਜ਼, ਆਪਾਂ ਰਾਤ ਕੜੱਕੀ ਲਾਈ ਸੀ ਨਾ, ਇਹ ਕੜੱਕੀ ਤਾਂ ਬੰਦ ਹੋਈ ਪਈ ਆ ਤੇ ਚੂਹੀ ਕਿਤੇ ਦਿਖਦੀ ਨਹੀਂ ਪਈਗੀ, ਹੈ ਹੀ ਨਹੀਂ ਲੱਗਦਾ, ਆਈ ਨਹੀਂ। ਇਹ ਪਤਾ ਨਹੀਂ ਆਪੇ ਬੰਦ ਹੋ ਗਈ, ਪਤਾ ਨਹੀਂ ਮਨਿੰਦਰ ਖਾ ਗਿਆ ਰੋਟੀ ਵਿੱਚੋਂ। ਤੇ ਇੱਕ ਇੱਥੇ ਲਾਈ ਸੀ, ਇਹ ਤਾਂ ਬੰਦ ਹੀ ਨਹੀਂ ਹੋਈਗੀ। ਹੈ ਮਨਿੰਦਰ, ਗੱਡੀ ਚੋਂ ਪਰਸ ਨਹੀਂ ਕੱਢਿਆ ਸੀ ਮੇਰਾ? ਯਾਰ ਮੈਂ ਕੱਢ ਕੇ ਲਿਆਉਣੀ। ਗਾਇਜ਼, ਮੈਂ ਬਹਾਨੇ ਨਾਲ ਗੱਡੀ 'ਚ ਆ ਗਈ ਹਾਂ ਵੈਸੇ, ਕਿਉਂਕਿ ਅੰਦਰ ਜੇ ਬੋਲਦੀ ਉਹਨਾਂ ਨੂੰ ਸੁਣ ਜਾਣਾ ਸੀ। ਅੱਜ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਕਿ ਅੱਜ ਹੈਗਾ ਅਪ੍ਰੈਲ ਫੂਲ, ਠੀਕ ਹੈ, 1 ਅਪ੍ਰੈਲ ਹੈਗੀ ਆ। ਅੱਜ ਆਪਾਂ ਮਨਿੰਦਰ ਨਾਲ ਕਰਦੇ ਆ ਕੋਈ ਅਪ੍ਰੈਲ ਫੂਲ। ਕੀ ਕਰੀਏ? ਅਪ੍ਰੈਲ ਫੂਲ ਕਰਦੇ ਆ। ਆਜੋ, ਆ ਗਿਆ ਮੇਰੇ ਮਾਈਂਡ 'ਚ ਆਈਡੀਆ। ਲੈ ਲੈ, ਪਰਸ ਮੇਰਾ ਗੱਡੀ 'ਚ ਰੱਖਿਆ ਪਿਆ ਸੀਗਾ। ਉੱਠ ਜੋ, ਮੈਂ ਚਾਹ ਬਣਾਉਣੀ ਆ। ਮਨਿੰਦਰ, ਓਏ ਮਨਿੰਦਰ, ਉੱਠ ਕੇ ਖੜਾ ਹੋ, ਤੈਨੂੰ ਇੱਕ ਗੱਲ ਦੱਸਾਂ। ਓਏ, ਪੈਸੇ ਦੇਖ ਕਿੰਨੇ ਆ ਗਏ YOUTUBE ਤੋਂ, 2 ਲੱਖ ਰੁਪਈਆ ਆ ਗਿਆ। ਹਾਂ, ਉੱਠ ਕੇ ਖੜਾ ਹੋ ਕੇ ਦੇਖ ਤਾਂ ਸਹੀ, ਉੱਠ ਤਾਂ ਸਹੀ, ਫੋਨ ਚੱਕ, ਮੇਰੇ ਵਾਲਾ ਚੈਨਲ ਖੋਲ ਜਲਦੀ ਜਲਦੀ। ਓਏ ਰੀਤ, ਉੱਠ ਜਾ, YOUTUBE ਤੋਂ 2 ਲੱਖ ਰੁਪਈਆ ਆ ਗਿਆ, ਛੇਤੀ ਉੱਠ ਜੋ। ਦੇਖੋ ਪੈਸੇ ਕਿੰਨੇ ਆ ਗਏ, ਪੈਸਾ ਹੀ ਪੈਸਾ, ਡਾਲਰ ਹੀ ਡਾਲਰ। ਕੀ ਹੋਇਆ? ਕਿੱਥੇ ਆਇਆ ਯਾਰ? ਖੋਲ ਤਾਂ ਸਹੀ ਤੂੰ, ਉਹ ਜਿੱਥੇ ਡਾਲਰ ਦਾ ਸਾਈਨ ਜਿਹਾ ਬਣਿਆ ਹੁੰਦਾ। ਦੇਖੋ, ਮੈਨੂੰ ਪਤਾ ਨਹੀਂ ਹੈਗਾ, ਹੁਣ ਅਕਾਊਂਟ 'ਚ 2 ਲੱਖ ਰੁਪਈਆ ਆਇਆ ਵਾ ਤੇ ਮੈਨੂੰ ਪਤਾ ਨਹੀਂ ਕਿਵੇਂ ਟ੍ਰਾਂਸਫਰ ਮਾਰਨੇ ਆ, ਠੀਕ ਹੈ। ਤੇ ਹੁਣ ਇਹਨੂੰ ਮੈਂ ਠਾ ਰਹੀ ਆ ਤੇ ਉੱਠਦਾ ਨਹੀਂ ਪਿਆ ਗਾ।
ਉਹ ਬੰਦ ਕਰਕੇ।
ਨਹੀਂ, ਮੈਂ ਨਹੀਂ, ਇਹਦੇ 'ਚ ਵੀ ਉਹੀ ਚੈਨਲ ਖੁੱਲਦਾ ਵਾ।
ਮੈਨੂੰ ਲੱਭਦਾ ਹੀ ਨਹੀਂ ਪਿਆ।
ਦੇਖ ਤਾਂ ਸਹੀ ਚੰਗੀ ਤਰ੍ਹਾਂ, ਫੇਰ ਹੀ ਦਿਸੂਗਾ। ਤੇ ਜਾ, ਸ਼ਾਪਿੰਗ ਕਰਨੀ ਹੈ? ਹੈਂ? ਚੱਲ ਆ ਜਾ ਫਿਰ ਚੱਲੀਏ, ਉੱਠ ਖੜ, ਚਾਹ ਆ ਕੇ ਪੀਵਾਂਗੇ।
ਲੱਭਦਾ ਤੁਹਾਨੂੰ ਪਤਾ ਕਿੱਥੇ ਆ?
ਪਹਿਲਾਂ ਤਾਂ ਗਾਇਸ ਦੇਖ ਲਓ, 2 ਲੱਖ ਰੁਪਈਆ ਆਇਆ ਤੇ ਕੰਬਲ ਲੈ ਕੇ ਲੈ ਆ, ਦਿਖਾ ਵੀ ਲੁੱਕ ਗਿਆ ਤੇ ਆ ਵੀ ਲੁੱਕ ਗਿਆ। ਮਤਲਬ ਕਿ ਇਹਨਾਂ ਨੂੰ ਦੋਨਾਂ ਨੂੰ ਕੋਈ ਚਾਅ ਨਹੀਂ ਹੈਗਾ। ਤੇ ਚਲੋ ਠੀਕ ਹੈ ਫਿਰ, ਕੋਈ ਗੱਲ ਨਹੀਂ, ਮੈਂ ਇਕੱਲੀ ਸ਼ਾਪਿੰਗ ਕਰ ਆਉਂਗੀ ਫਿਰ। ਠੀਕ ਹੈ ਗਾਇਸ?
ਓਕੇ।
ਹਾਂ, ਮੈਂ ਇਕੱਲੀ ਸ਼ਾਪਿੰਗ ਕਰਨ ਜਾਊਂਗੀ, ਨਹੀਂ ਜਾਂਦੇ ਤਾਂ ਨਾ ਜਾਣ ਫਿਰ। ਹਾਂ, ਆਪਾਂ ਇਹਨਾਂ ਨੂੰ ਕੁਛ ਨਹੀਂ ਲੈ ਕੇ ਦੇਣਾ ਹੁਣ ਗਾਇਸ।
2 ਲੱਖ ਰੁਪਏ ਦਿਖਾਓ ਕਿੱਥੇ ਆਇਆ।
2 ਲੱਖ ਰੁਪਈਆ ਹੁਣ ਮੇਰੀ ਜੇਬ 'ਚ ਥੋੜੀ ਆਇਆ ਵਾ, ਫੋਨ 'ਚ ਆਇਆ ਵਾ।
ਫੋਨ 'ਚ ਦਿਖਾਓ ਫਿਰ, ਆਇਆ ਨਹੀਂ ਫੋਨ 'ਚ ਬੋਲ ਜਾਂਦੇ ਆ।
ਝੂਠ ਬੋਲਦੀ ਆ ਮੈਂ?
ਹੂੰ।
ਨਾਲੇ ਉਹ ਵੀ ਅੱਜ ਦੇ ਦਿਨ ਝੂਠ ਬੋਲੂੰਗੀ ਮੈਂ ਉਹ ਵੀ ਹੈ। ਨਾਲੇ ਮੈਂ ਤਾਂ ਝੂਠ ਕਦੇ ਬੋਲਦੀ ਨਹੀਂ, ਤੈਨੂੰ ਪਤਾ।
ਦਿਖਾਓ ਫਿਰ।
ਕੀ ਦਿਖਾਓ ਫਿਰ?
ਕਿੱਥੇ ਆਇਆ?
ਮੇਰੀ ਜੇਬ ਚ ਲੈ, ਕੱਢ ਲੈ, ਲੈ ਲੈ ਲੈ। ਤੂੰ ਦੱਸ, ਜੇ 2 ਲੱਖ ਆਇਆ ਹੋਇਆ ਤਾਂ ਤੂੰ ਕੀ ਕਰੇਂਗਾ?
ਉੱਥੇ ਵੀ ਪਹਿਲਾਂ ਤੁਹਾਡਾ ਸਾਰਾ ਕੰਮ ਕਰਾਂਗੇ।
ਪਹਿਲਾਂ ਮੇਰੇ ਕੰਮ ਕਰੋਗੇ?
ਬਾਅਦ ਚੋਂ ਦੇਖਾਂਗੇ।
ਬਾਅਦ ਚ ਦੇਖਾਂਗੇ। ਰੀਤਿਆ, ਹਾਂ, ਤੂੰ ਕੀ ਕਰੇਂਗਾ? ਹੈਂ?
ਸ਼ਾਪਿੰਗ।
ਇਹ ਤਾਂ ਸ਼ਾਪਿੰਗ ਕਰੂਗਾ ਗਾਇਸ। ਸ਼ਾਪਿੰਗਾਂ ਦੇ ਸੁਪਨੇ ਗਾਇਸ, ਜਾਗਦੇ ਹੀ ਸ਼ਾਪਿੰਗਾਂ ਦੇ ਸੁਪਨੇ ਆਂਦੇ ਪਏ ਨੇ ਇੱਥੇ। ਤੂੰ ਕੀ ਸੋਚੀ ਜਾਨਾ ਯਾਰ? ਤੈਨੂੰ ਸੱਚੀ ਤੈਨੂੰ ਵਿਸ਼ਵਾਸ ਨਹੀਂ ਮੇਰੇ ਤੇ?
ਮੈਨੂੰ ਪਤਾ ਹੀ ਨਹੀਂ ਲੱਗ ਰਿਹਾ ਕੁਛ, ਮੈਨੂੰ ਸਮਝ ਹੀ ਨਹੀਂ ਆ ਰਹੀ। 2 ਲੱਖ ਰੁਪਏ ਕੀ ਹੈ? 2 ਲੱਖ ਰੁਪਏ ਉਹ ਤਾਂ ਮੇਰੇ ਅਕਾਊਂਟ ਚ ਪਿਆ ਹੋਣਾ, ਕੱਢ ਲਓ।
ਅੱਛਾ, ਉਹ ਤਾਂ ਕਿਸੇ ਬੰਦ ਅਕਾਊਂਟ 'ਚ ਪਿਆ ਹੋਣਾ ਨਾ। ਆ ਦੇਖੀ, ਲਿਟ ਗਿਆ, ਲਿਟ ਗਿਆ। ਇਹ ਕੱਪੜੇ ਪਾਉਣ ਦਾ ਇਹ ਤਰੀਕਾ? ਇਹ ਪੈ ਕੇ ਕੱਪੜੇ ਪਾਈਦੇ ਆ, ਖੜ ਕੇ ਪਾਈਦੇ ਆ, ਉੱਠ ਕੇ?
ਮੈਂ ਤਾਂ ਪੈ ਕੇ ਹੀ ਪਾਉਣਾ।
ਕੁੱਤਾ। ਹੁਣ ਕਿੱਥੇ ਚੱਲੀ ਐ?
ਨਾਨਕੇ।
ਦੇਸ਼ ਦੀ ਪਹਿਲੀ ਨਿਸ਼ਾਨੀ। ਰੀਤ, ਉੱਠ ਜਾ ਯਾਰ, ਉਹ ਤਾਂ ਸੁਸੂ ਰੂਮ 'ਚ ਗਿਆ। ਹੈਂ? ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਮੈਂ ਇੰਨੇ ਪੈਸੇ ਕਿੱਥੇ ਲੈ ਕੇ ਜਾਊਂਗੀ। ਦੱਸੋ ਗਾਇਸ, ਕੀ ਕਰੂੰਗੀ ਮੈਂ ਇੰਨੇ ਪੈਸੇ? ਨੰਨਾ ਆ ਗਿਆ ਸੁਸੂ ਕਰਕੇ। ਅੱਛਾ, ਦੇਖਦੇ ਆ ਕੀ ਕਹਿੰਦਾ ਵਾ।
ਹੁਣ ਮੈਨੂੰ ਦਿਖਾਓ ਕਿੱਥੇ ਆ।
ਕੀ ਦਿਖਾਓ ਕਿੱਥੇ ਆ?
ਪੈਸੇ।
ਪੈਸੇ ਅੰਦਰ ਤਾਂ ਆ, ਇੱਥੇ ਬੈਠ। ਰੀਤੇ, ਦਿਖਾ ਜਿਹੜੇ ਮੈਂ ਤੈਨੂੰ ਹੁਣੀ ਦਿਖਾਏ ਆ ਪੈਸੇ। ਕਿੰਨੇ ਪੈਸੇ ਚਾਹੀਦੇ ਆ?
ਸਾਨੂੰ ਨਹੀਂ ਚਾਹੀਦੇ, ਕਿੰਨੇ ਆਏ ਤੁਸੀਂ ਕੱਢ ਪਏ ਹੋ।
ਏ ਡਿਸ਼ੂ ਆ।
ਅਪ੍ਰੈਲ ਫੂਲ ਅੱਜ।
ਆ ਕੀ ਅੱਜ?
ਅਪ੍ਰੈਲ ਫੂਲ।
ਓਏ, ਬੜੇ ਦਿਨ ਵੱਜ ਗਿਆ। ਅੱਜ ਅਪ੍ਰੈਲ ਫੂਲ ਹੈ, ਦੋਨਾਂ ਦਾ ਅਪ੍ਰੈਲ ਫੂਲ ਬਣ ਗਿਆ।
ਮੇਰਾ ਤਾਂ ਕੋਈ ਨਹੀਂ, ਮੈਂ ਤਾਂ ਗੈਸ ਕਰ ਲਿਆ।
ਕਰ ਲਿਆ? ਗੈਸ ਕਰ ਲਿਆ। ਰੀਤੇ, ਚਾਹ ਪੀ ਕੇ ਜਾਣਾ? ਕੋਈ ਨਾ, ਲੀਤੇ ਨੂੰ ਤਾਂ ਫੇਰ ਵੀ ਮੈਂ ਕੁਝ ਲਾ ਹੀ ਦਊਂ। ਇਹ ਤਾਂ ਇਹਨੂੰ ਨਹੀਂ ਪੋਪਿੰਗਾ ਪੂਪਿੰਗਾ, ਇਹਨੂੰ ਤਾਂ ਕਰਾਈ ਦਵਾਂਗੇ। ਕੀ ਲੈਣਾ ਤੂੰ ਦੱਸ ਮੈਨੂੰ।
ਕੱਪੜੇ ਲੈਣੇ ਆ। ਇਹ ਤਾਂ ਬਸ ਗਾਇਸ ਸੱਚੀ ਦੱਸਾਂ ਨਾ, ਰੀਤ ਸਾਡੀ ਨੂੰ ਕੁਛ ਨਹੀਂ ਚਾਹੀਦਾ, ਇਹਨੂੰ ਕੱਪੜੇ ਲੈ ਦਿਓ ਬਸ। ਇਹਨੂੰ ਦੋ ਟੀ-ਸ਼ਰਟਾਂ, ਦੋ ਪਜਾਮੇ ਲੈ ਦਿਓ, ਇਹ 500 ਰੁਪਏ 'ਚ ਖੁਸ਼ ਹੈ ਬਸ, ਹੈ ਨਾ ਰੀਤ? ਚੱਲ ਉੱਠ ਫਿਰ। ਚਲੋ ਠੀਕ ਹੈ ਗਾਇਸ, ਚਾਹ ਬਣਾਉਂਦੇ ਆ, ਫਿਰ ਮਿਲਦੇ ਆ ਤੁਹਾਨੂੰ। ਮੀਨਾ, ਇੱਧਰ ਹੀ ਆ ਜਾ, ਤੇਰੀ ਕਲਾਸ ਲੱਗਣੀ ਅੱਜ ਸਾਰਿਆਂ ਤੋਂ ਪਹਿਲਾਂ।
बस बस कीजिए, बस कीजिए।
ਕੀ ਬਸ ਕੀਜੀਏ? ਮੀਨਾ, ਤੂੰ ਆ ਲੈ, ਸੁਣਦੀ ਹੋਈ ਨਹੀਂ ਗੱਲ ਸਾਡੀ? ਸੁਣਦੀ ਆ ਤੂੰ ਸਾਡੀ ਕੋਈ ਗੱਲ? ਮੰਨਦੀ ਆ ਤੂੰ? ਆ ਲੈ ਆ, ਸਾਨੂੰ ਨਾ ਬੁਲਾਇਆ ਕਰ। ਹਾਂ, ਅੱਜ ਕੰਮ ਕਰ ਜਾ, ਸਾਡੇ ਕੋਲੇ ਨਾ ਆਈ, ਸਾਡੇ ਘਰੇ ਨਾ ਆਈ ਅੱਜ ਤੋਂ ਬਾਅਦ। ਤੈਨੂੰ ਮੈਂ ਦੱਸਦੀ ਗੱਲ। ਮਨਿੰਦਰ, ਤੂੰ ਸਮਝਾ ਦੇ ਉੱਠ ਕੇ, ਨਹੀਂ ਮੇਰੇ ਤੋਂ ਕੁਝ ਹੋ ਜਾਣਾ ਵਾ। ਮੈਂ ਸੁਣ ਲਈਆਂ ਸਾਰੀਆਂ ਗੱਲਾਂ। ਮੀਨਾ, ਤੂੰ ਕੱਲ ਉੱਥੇ ਬੈਠ ਕੇ ਕੀ ਕਹਿੰਦੀ ਸੀ ਮੇਰੇ ਬਾਰੇ?
हाँ, आपको बारे में कहते थे।
ਮੀਨਾ, ਤੂੰ ਬਸ ਹੁਣ ਹਟੀ ਨਾ ਚੰਗਾ। ਸਾਡੀਆਂ ਚੁਗਲੀਆਂ ਕਰਨ ਵੱਲੋਂ ਤੂੰ ਹੀ ਰਹਿ ਗਈ ਸੀ, ਬਾਕੀ ਤਾਂ ਸਾਰੇ ਲੋਕਾਂ ਨੇ ਕਰ ਲਈਆਂ।
मगर आप ही चुगली कर रहे थे।
ਮੀਨਾ, ਤੈਨੂੰ ਨਹੀਂ ਪਤਾ ਮੀਨਾ, ਅਸੀਂ ਘਰੇ ਕਿਵੇਂ ਰਹਿੰਦੇ ਆ, ਕਿਵੇਂ ਨਹੀਂ। ਸਾਰਿਆਂ ਤੋਂ ਜ਼ਿਆਦਾ ਭੇਤ ਸਾਡੇ ਘਰ ਦਾ ਤੈਨੂੰ ਆ ਮੀਨਾ। ਤੂੰ ਬਾਹਰ ਜਾ ਕੇ ਸਾਰੀਆਂ ਗੱਲਾਂ ਦੱਸਦੀ ਆ ਮੀਨਾ। ਹਾਂ, ਸਾਨੂੰ ਪਤਾ ਲੱਗਦੀਆਂ ਨੇ ਗੱਲਾਂ। ਉਹ ਕੱਲ ਪਰਸੋਂ ਗਲੀ ਚੋਂ ਆਂਟੀ ਆਈ, ਉਹ ਵੀ ਦੱਸ ਕੇ ਗਈ, ਕਹਿੰਦੀ ਮੀਨਾ ਤੁਹਾਡੇ ਨਾਲ ਬਾਰੇ ਐ ਬੋਲਦੀ ਆ, ਮੀਨਾ ਤੁਹਾਡੇ ਬਾਰੇ ਐ ਬੋਲਦੀ ਆ।
और आंटी,
ਤੂੰ ਬੋਲਦੀ ਆ ਨਾ ਸਾਡੇ ਬਾਰੇ? ਦੱਸ ਪਹਿਲਾਂ।
पहले वह उसको बुलाओ ना जो जो कहता है। हाँ, झूठ में झूठ नहीं बोली है, मेरे को गुस्सा लगता है।
मीना, मेरे को भी गुस्सा लगता है, पता परसों कल मैं कितना रोई।
हाँ हाँ।
हाँ, जब कोई आकर मुझे बोलता है।
थोड़ा आप
ਹਾਂ, ਉਹ ਰੀਤ ਨੂੰ ਪੁੱਛ ਲਾ ਮੈਂ ਕੱਲ ਕਿੰਨਾ ਰੋਈ। ਮੈਨੂੰ ਕਹਿੰਦੇ ਮੀਨਾ ਐ ਕਹਿੰਦੀ ਆ, ਮੀਨਾ ਐ ਕਹਿੰਦੀ ਆ।
जा रहे हैं आप।
मीना, क्यों झूठ बोलेंगे? हम झूठ थोड़ी बोल रहे हैं।
मेरे को पता लग गया आप झूठ बोल रहे हैं।
ਮੀਨਾ, ਮੈਂ ਝੂਠ ਨਹੀਂ ਬੋਲਦੀ ਕਿ ਤੈਨੂੰ।
मैं हमेशा काम करना, मैं ऐसे नहीं है, मतलब आप जाकर हम किसी के बात करें। हाँ, मैं आप वीडियो पाकर ऐसे सुना रहे हैं सारे, अभी सारे क्या सोचेंगे बताइए ना। आप तो आप मजाक कर रहे हैं।
ਹਾਂ ਗਾਇਸ, ਆਪਕੋ ਪਤਾ ਲੱਗ ਗਿਆ, ਆਂਢੀਆਂ ਗਵਾਂਢੀਆਂ ਨੂੰ ਵੀ ਪਤਾ ਲੱਗ ਗਿਆ ਕਿ ਮੀਨਾ ਸਾਰੀਆਂ ਗੱਲਾਂ ਬਾਹਰ ਜਾ ਕੇ ਦੱਸਦੀ ਹੈ। ਦੱਸਦੀ ਹੈ ਨਾ ਮੀਨਾ?
हाँ, अभी सारे आप वीडियो पा रहे हैं मजाक में, अभी सारे क्या सोचेंगे?
ਹੈ। हाँ, क्या सोचेंगे कि मीना ऐसी है, चुगलखोर है?
हाँ।
तो है ही है मीना।
मैं चुगलखोर नहीं हूँ।
मीना, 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 आज पता क्या है तेरे को? पता क्या है? गाइस, मीना को लग गया गुस्सा, लेकिन मीना को पता नहीं आज क्या है।
हाँ हाँ हाँ, क्या है?
आज है मीना अप्रैल फूल।
हाँ, इसमें गुस्सा दिला रहे हैं, झूठ झूठ कह के।
मीना, गुस्सा ही तो दिलाते हैं, उसमें झूठ बोलना होता है, कुछ भी बोलो। मैंने बोलना था, मैंने बोल दिया।
हाँ
तेरे को गुस्सा लग गया?
हाँ, मेरे गुस्सा बहुत आया।
कितना? हाँ गाइस, देखा ना आपने कितना गुस्से से मीना बोल रही थी।
हाँ, मगर आप मेरे बहन है ना, तभी आपको कुछ कहे नहीं।
लेकिन पर कोई बात नहीं।
ਨਹੀਂ ਤਾਂ ਟੋਕੇ ਚੱਲਣੇ ਸੀ ਉਹਨੂੰ।
ਜੇ ਕੋਈ ਹੋਰ ਹੁੰਦਾ ਨਾ, ਜਿੰਨੇ ਗੁੱਸੇ ਨਾਲ ਮੈਂ ਬੋਲਦੀ ਸੀ, ਕੋਈ ਹੋਰ ਹੁੰਦਾ ਛੱਡ ਕੇ ਭੱਜ ਜਾਂਦਾ ਨਾ।
तो
ਆਂਟੀ ਕਹਿੰਦੀ।
उसको इतना सुना कर गए होते हैं।
जितना मैं सुनाया उससे दुगना सुना कर जाती मीना मुझे।
हाँ तो मगर आप
ਨਹੀਂ ਨਹੀਂ ਗਾਇਸ, ਮੀਨਾ ਤੇ ਸਾਨੂੰ ਪੂਰਾ ਵਿਸ਼ਵਾਸ ਹੈ, ਮੀਨਾ ਨੂੰ ਸਾਡੇ ਘਰ ਦਾ ਸਾਰਾ ਭੇਤ ਹੈ, ਤੁਹਾਨੂੰ ਵੀ ਹੈਗਾ ਹੀ ਆ, ਪਰ ਤੁਹਾਡੇ ਨਾਲੋਂ ਵੱਧ ਇਹਨੂੰ ਹੈ, ਠੀਕ ਹੈ।
ਇਹ ਦੋਗਲਾਗਿਰੀ ਨਹੀਂ ਕਰਦੇ ਆਂਟੀ, ਦੋਗਲਾਗਿਰੀ ਨਹੀਂ ਕਰਦੇ,
ਪਰ ਇਹ ਕਦੇ ਵੀ ਦੋਗਲੀ ਨਹੀਂ, ਸਾਡੇ ਨਾਲ ਬਿਲਕੁਲ ਨਹੀਂ ਕਰਦੀ। ਹੋਰ ਭਲਾ ਕਿਸੇ ਦੀ ਗੱਲ ਕਰ ਹੀ ਜਾਵੇ ਸਾਡੇ ਕੋਲੇ, ਪਰ ਮੈਨੂੰ ਐਂ ਲੱਗਦਾ ਰਹਿੰਦਾ ਵੀ ਸਾਡੀ ਗੱਲ ਨਹੀਂ ਇਹ ਕਿਸੇ ਕੋਲ ਕਰਦੀ।
ਸਾਡੀ ਨਹੀਂ ਕਰਦੇ।
ਜੇ ਕਿਸੇ ਕੋਲ ਕਰਦੀ ਆ ਨਾ ਦੱਸਿਓ।
नहीं
ਅੱਛਾ, ਪਰ ਸਾਡੀਆਂ ਕੀ ਗੱਲਾਂ ਕੀ ਕਰੂਗਾ ਕੋਈ, ਹਨਾ?
तो आप गल्ला करने लायक है ही नहीं है।
ਮੈਨੂੰ ਚਾਹ ਤਾਂ ਦੇ ਦੋ, ਚਾਹ ਤਾਂ ਦੇ ਦੋ ਜਵਾਕ ਨੂੰ ਹੁਣ।
ਦੇਖਿਆ ਨਾ, ਮੈਨੂੰ ਮੀਨਾ ਤੇ ਇਹੀ ਚੀਜ਼ ਤੋਂ ਹੀ ਲੱਗਦਾ। ਚੱਲ ਮੀਨਾ, ਆਪਾਂ ਹੁਣ ਚਾਹ ਬਣਾ ਕੇ ਪੀਂਦੇ ਆ। ਗਾਇਸ ਕੋਈ ਗੱਲ ਨਹੀਂ, ਇੰਨਾ ਕੁ ਹੁੰਦਾ ਰਹਿੰਦਾ ਵਾ, ਗੁੱਸਾ ਨਹੀਂ ਕਰਨਾ ਕਿਸੇ ਨੇ। ਮੈਂ ਮੀਨਾ ਨੂੰ ਗੁੱਸੇ ਨਾਲ ਬੋਲਿਆ ਸਿਰਫ ਇੱਕ ਪ੍ਰੈਂਕ ਕਰਕੇ। ਕਿੰਨੀ ਦੇਰ ਬਾਅਦ ਮੀਨਾ, ਸਾਲ ਬਾਅਦ ਬੋਲਿਆ ਨਾ?
हाँ
ਇੱਕ ਸਾਲ ਬਾਅਦ ਹੀ ਬੋਲਿਆ। ਮੀਨਾ ਤੇ ਪ੍ਰੈਂਕ ਹੀ ਹੁੰਦਾ ਜਦੋਂ ਹੁੰਦਾ ਵਾ।
ਚਲੋ ਚਾਹ ਪੀਏ ਫਿਰ। ਵੱਡਾ ਮੂੰਹ ਚਾਹ ਦੇ ਦੇ,
ਪਿੱਛੇ ਕਰ ਲਾ।
ਵੱਡਾ ਮੂੰਹ, ਵੱਡਾ
है मलिंदर, अब ये बताओ, हमें मतलब कहते हैं तू झूठ में जाकर उधर बात की हैं, ये तो मतलब वीडियो बनाने के मारन कहे हैं। अब मैं तो हम किसी से बातें नहीं करते। आप तो शुक्र कीजिए दीदी बच गए। हाँ, जो दूसरा कोई रहता ना इनकी जगह पे तो उसको ऐसे सुना कर उसके घर से चली गए होते।
ਇਹ ਨਹੀਂ ਪਤਾ ਕਿਤੇ ਉਲਟਾ ਮੇਰਾ ਅਪ੍ਰੈਲ ਫੂਲ ਬਣ ਜਾਂਦਾ। ਮੈਂ ਮੀਨਾ ਲਈ ਜਾਣਾ ਸੀ ਪੱਕੀ ਹੋਈ।
आज आप बच गए।
अरे मतलब ये अप्रैल फूल गलत भी हो सकता था, है ना?
हाँ मलिंदर, इतना मुझको गुस्सा आ गया, आंख भी लाल हो गया, मुंह भी लाल हो गया, बस इनके उतारना बाकी था।
है ना मीना? रिस्की काम था। हाँ, उतारना बाकी था। ਗੁੱਸਾ ਤਾਂ ਬਹੁਤ ਆ ਗਿਆ ਮੀਨਾ ਕਾ।
हाँ
ਪਤਾ ਮੀਨਾ ਦੀਆਂ ਅੱਖਾਂ ਨੇ ਲਾਲ ਲਾਲ ਡੱਡੀਆਂ ਹੋ ਗਿਆ ਸੀਗਾ। ਗਾਇਸ ਤੁਸੀਂ ਦੇਖਿਆ ਨਾ ਪਿੱਛੇ ਹੁਣੀ
ਟੋਕਾ ਕੱਢੋ।
ਟੋਕਾ ਕੱਢ ਕੇ ਕਰਨਾ ਮਹਿੰਗਾ ਪੈ ਜਾਣਾ ਸੀ ਅਪ੍ਰੈਲ ਫੂਲ ਮੈਨੂੰ।
आया आज आप
ਗਾਇਸ ਚਾਹ ਤਾਂ ਦੇਖ ਕੇ ਆਇਓ
ਹਾਏ ਵੇ ਕੁੱਤਿਆ, ਚਾਹ ਚ ਸੱਟਤਾ ਫੋਨ।
रुपया भी आ जाता है,
ਜ਼ੋਰ ਦੀ।
ਹਾਂ,
इधर मैं भी चली जाती, इनके गुस्से हो गए, सारे लाइफ इनकी बंद हो जाता है।
ਤਹਿਸ ਨਹਿਸ ਹੋ ਜਾਂਦੀ।
हाँ
ਫਿਰ ਭਾਂਡੇ ਮਾਂਜਦੇ, ਝਾੜੂ ਲਾਉਂਦੇ, ਪੋਚਾ ਲਾਉਂਦੇ।
ਨਹੀਂ, ਉਹ ਤਾਂ ਕੋਈ ਚੱਕਰ ਨਹੀਂ, ਪਰ ਮੀਨਾ ਬਿਨਾ ਉਦਾਂ ਹੀ ਨਹੀਂ ਸਰਦਾ ਮੇਰਾ। ਮੀਨਾ ਪਤਾ ਮੇਰੇ ਕਿੰਨੇ ਦੁੱਖ ਸੁੱਖ ਦੇਖਦੀ ਆ।
ਚੁਗਲੀ ਪਾਰਟਨਰ।
हाँ
ਹਾਂ, ਮੀਨਾ ਤੋਂ ਕੰਮ ਬਿਨਾ ਤਾਂ ਸਰ ਜਾਣਾ ਸੀ, ਪਰ ਜਿਹੜੀਆਂ ਮੀਨਾ ਨੇ ਤੇ ਮੈਂ ਬਹਿ ਕੇ ਚੁਗਲੀਆਂ ਕਰਨੀਆਂ ਹੁੰਦੀਆਂ ਹਨਾ ਮੀਨਾ, ਅਸੀਂ ਸਾਰੇ ਮਹੱਲੇ ਦੀਆਂ ਚੁਗਲੀਆਂ ਕਰਦੇ ਆ ਗਾਇਸ, ਕਰਦੇ ਆ, ਕਰਦੇ ਆ, ਜੋ ਮਰਜ਼ੀ ਕਰ ਲਓ।
नहीं नहीं, ये झूठ बोलते हैं, ये झूठ बोलते हैं।
ਇਹ ਹੁਣ ਮਹੱਲੇ ਵਾਲਿਆਂ ਤੇ ਪ੍ਰੈਂਕ ਹੋ ਗਏ। ਮੀਨਾ ਤੂੰ ਕਹਿ ਕਰਦੇ ਆ ਆਪ, ਜੇ ਮਹੱਲੇ ਵਾਲੇ ਕਹਿਣਗੇ ਕਹਿ ਦਾਂਗੇ ਅਪ੍ਰੈਲ ਫੂਲ ਸੀ, ਅਸੀਂ ਤਾਂ ਅਪ੍ਰੈਲ ਫੂਲ ਮਨਾਉਂਦੇ ਸੀ, ਅਸੀਂ ਕਿਹੜਾ ਕਰਦੇ ਆ। ਠੀਕ ਹੈ ਮੀਨਾ,
ਅੱਜ ਮੈਂ 5-6 ਕੁੜੀਆਂ ਨੂੰ ਪ੍ਰਪੋਜ਼ ਕਰਨਾ।
ਤੁਹਾਡਾ ਭਲਾ ਹੋ ਜੇ। ਅਗਲੀ ਨੇ ਜੇ ਇੱਕ ਨੇ ਵੀ ਤੇਰੇ ਛਿੱਤਰ ਪਰੇਡ ਕਰਤੀ ਨਾ ਪੁੱਤ, ਜਦ ਹੀ ਤੈਨੂੰ ਅਸਲੀ ਘਰ ਦਿਖਾ ਦੇਣਾ।
ਜੇ ਐਕਸੈਪਟ ਕਰ ਲਿਆ ਤਾਂ ਠੀਕ ਆ, ਨਹੀਂ ਤਾਂ ਅਪ੍ਰੈਲ ਫੂਲ।
ਨਹੀਂ ਗਾਇਜ਼, ਮੈਂ ਕਿਸੇ ਨੂੰ ਪ੍ਰਪੋਜ਼ ਨਹੀਂ ਕਰਦਾ।
ਮੀਨਾ ਦਾ ਤਾਂ ਸੱਚੀ ਮੂੰਹ ਰੋਣ ਹਾਕਾ ਹੋ ਗਿਆ ਸੀਗਾ। ਜੇ ਮੈਂ 2 ਮਿੰਟ ਨਾ ਨਾ ਆਪਦਾ ਮੂਡ ਚੇਂਜ ਕਰਦੀ, ਨਾ ਮੈਂ ਮੀਨਾ ਨੂੰ ਦੱਸਦੀ ਅਪ੍ਰੈਲ ਫੂਲ ਦਾ, ਮੀਨਾ ਨੇ ਰੋਈ ਪੈਣਾ ਸੀ, ਜਾਂ ਭੱਜ ਜਾਂਦੀ ਜਾਂ ਰੋ ਪੈਂਦੀ, ਹਨਾ ਮੀਨਾ?
ਇਹ ਭਾਂਡੇ ਖਿਲਾਰ ਕੇ ਜਾਣੇ ਸੀ, ਇਦਾਂ ਨਹੀਂ ਸੀ ਜਾਂਦੀ।
ਆਂਟੀ ਨੇ ਸਾਰੇ ਭਾਂਡੇ ਭਰ ਚੱਲ ਹੱਟ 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 ਚੱਲੀ ਮੈਂ।
चल, वही तो कहते हैं शुक्र कीजिए आप बच गए मेरे से।
ਓਏ।
रीत ब्लॉग में पा दी है मीना आंटी के, वो कल को मेकअप हम करेंगे।
ਹਾਂ
मैं कहा कल को तो बीत गया,
ਹਾਂ, ਤੂੰ ਆਈ ਨਹੀਂ ਮੀਨਾ।
मेरा मेकअप हुआ नहीं, ब्लॉक में पा दी है हाँ मीना आंटी की।
ਹਾਂ ਗਾਇਸ, ਤੁਸੀਂ ਦੇਖਿਆ ਸੀ ਨਾ ਮੀਨਾ ਦੇ ਥ੍ਰੈਡਿੰਗ ਹੋਈ, ਇਹਦੇ ਅਗਲੇ ਦਿਨ ਬਲੌਗ 'ਚ ਆਪਾਂ ਮੇਕਅਪ ਕਰਨਾ ਸੀ, ਇਹ ਆਈ ਨਹੀਂ, ਫਿਰ ਹੁਣ ਸਾਡੀ ਥੋੜੀ ਗਲਤੀ ਆ। ਮੀਨਾ ਤੂੰ ਆ ਜੀ, ਫਿਰ ਆਪਾਂ ਕਰਾਂਗੇ। जब आएगी तब करेंगे, कोई दिन नहीं, कभी भी कर सकते हैं, बता देंगे आपको, थंबनेल देखकर पता चल ही जाएगा जिस दिन मीना का मेकअप हो गया, है ना मीना? गाइस ਚਲੋ ਆਪਣਾ ਹੋ ਗਿਆ ਨਾਸ਼ਤਾ ਸ਼ੁਰੂ। ਹਾਂ, ਲੜਾਈਆਂ ਕਾਹਤੋਂ ਹੋ ਰਹੀਆਂ ਨੇ? ਨਹੀਂ ਇਹ ਕੀ ਚੱਕਰ ਹੈ ਵੀ ਉਹ ਵੀ ਕਾਲਾ ਕੱਪ, ਉਹ ਵੀ ਉਹੀ ਚਾਹ ਉਹਦੇ ਚ, ਉਹੀ ਉਹਦੇ ਚ। ਮੈਂ ਤਾਂ ਹੀ ਦੋਨਾਂ ਨੇ ਇੱਕੋ ਜਿਹੇ ਕੱਪ 'ਚ ਚਾਹ ਪਾਈ ਹੈ ਵੀ ਲੜੋ ਨਾ ਤੁਸੀਂ। ਮਨਿੰਦਰ ਇੰਨਾ ਨਮਕ ਪਾਇਆ, ਹਟ ਜਾ, ਕੀ ਗੰਦ ਖਾਣੀ ਹੋਣੇ ਬਾਅਦ ਚੋਂ।
ये खा लाए था।
ਮੀਨਾ ਖਾ ਕੇ ਦੇਖੀ, ਓਕੇ ਹੈ।
ਓਕੇ ਹੈ ਨਾ? ਹਾਂ,
मक्की वाला कैसे रहेगा, ऐसे रहता है। वो नमक ज्यादा डाल देना, वो नमक पड़ गया उससे नहीं अच्छा लगता।
ਹਾਂ,
मैंने पहले भी कहा था बहुत गंदा था।
ਨਾਲੇ ਖਾਈ ਜਾਂਦਾ ਦੇਖੀ।
ਨੰਨੇ ਨੰਨੇ, ਪਾਪਾ ਤੇ ਪ੍ਰੈਂਕ ਕਰੀਏ ਅੱਜ ਕੋਈ।
ਮੈਂ ਨਹੀਂ ਰਹਿਣ ਦੇਣੀ ਹੈ, ਪਾਪਾ ਹੈਗੇ ਵੀ ਦੂਰ ਆ, ਪਾਪਾ ਨੂੰ ਟੈਨਸ਼ਨ ਬਹੁਤ ਪੈ ਜਾਣੀ ਆ।
ਉਹ ਚੁੱਪ ਵੀ ਨਹੀਂ ਕਰਾ ਸਕਦਾ।
ਤਾਂ ਸਵੇਰੇ ਉੱਠ ਕੇ ਨਾ ਦਿਮਾਗ ਲਾਉਣ ਲੱਗ ਜਾਂਦੇ ਹੁੰਦੇ ਸੀਗੇ ਜਦੋਂ ਇੱਥੇ ਹੁੰਦੇ ਸੀ ਵੀ ਅੱਜ ਕਿਹਦੇ ਤੇ ਪ੍ਰੈਂਕ ਕਰੀਏ, ਅੱਜ ਕਿਹਦੇ ਤੇ ਅਪ੍ਰੈਲ ਫੂਲ ਬਣਾਈਏ।
ਮੇਰੇ ਤੇ ਪਾਪਾ ਨੇ ਪਿਛਲੀ
ਪਤਾ ਹਰ ਵਾਰੀ ਮੇਰਾ ਗਿੱਟਾ ਗੋਡਾ ਤੋੜ ਦਿੰਦੇ ਸੀਗੇ। ਹਰ ਵਾਰੀ ਫੋਨ ਕਰਕੇ ਕਈ ਛੇਤੀ ਆ ਜਾਓ, ਰਮਨ ਦਾ ਗਿੱਟਾ ਟੁੱਟ ਗਿਆ, ਰਮਨ ਬਾਥਰੂਮ ਚ ਡੈਗੀ, ਤਿਲਕ ਕੇ ਡੈਗ।
ਮੈਨੂੰ ਕਹਿ ਦਿੰਦੇ ਹੁੰਦੇ ਸੀਗੇ, ਓਏ ਤੇਰੀ ਮੰਮੀ ਮੇਰੇ ਨਾਲ ਲੜ ਪਈ, ਘਰ ਛੱਡ ਕੇ ਚੱਲੀ ਗਈ। ਮੈਂ ਸੁੱਤਾ ਪਿਆ ਉੱਠ ਕੇ ਭੱਜ ਜਾਂਦਾ ਹੁੰਦਾ, ਏ ਮੰਮੀ ਮੰਮੀ ਅੰਦਰ ਘਰਾੜੇ ਮਾਰੀ ਜਾਂਦੀ ਹੈ ਬਈ।
ਮੀਨਾ, ਮੀਨਾ ਇੱਧਰ ਆਈ, ਉਰੇ ਆਈ।
मैं गुस्सा दिला।
ਤੂੰ ਪਤਾ ਜਾ ਕੇ ਕੀ ਕਹੀਂ ਪ੍ਰੀਤ ਨੂੰ? ਕਹਿ ਮੈਂ ਨਾ ਮੀਨਾ ਉਧਰ ਨਾ ਲੜ ਕੇ ਆਈ ਆ ਦੀਦੀ ਨਾਲ, ਤੇ ਤੂੰ ਨਾ ਮੂੰਹ ਹੋਰ ਹੀ ਕਰ ਲਈ। ਜੇ ਪੁੱਛੂਗੀ ਕੀ ਹੋਇਆ ਮੀਨਾ, ਕਹਿ ਮੇਰੇ ਉਧਰ ਦੀਦੀ ਨਾਲ ਲੜਾਈ ਹੋ ਗਈ, ਮੈਂ ਬਸ ਅੱਜ ਤੋਂ ਬਾਅਦ ਉਹਨਾਂ ਦੇ ਘਰੇ ਕੰਮ ਤੇ ਨਹੀਂ ਜਾਣਾਗਾ।
ਨਾਲ ਹੀ ਪਿੱਛੋਂ ਅਸੀਂ ਆ ਜਾਵਾਂਗੇ, ਤੁਸੀਂ ਕਹੋ
चालू है।
ਕੋਈ ਨਾ, ਚਾਲੂ ਹੈ, ਚੱਲੂਗਾ।
ਨਾਲ ਹੀ ਤੁਸੀਂ ਅਸੀਂ ਪਿੱਛੋਂ ਆ ਜਾਵਾਂਗੇ ਅਸੀਂ। ਉਹਨਾਂ ਨੇ ਹੱਸ ਪੈਣਾ ਯਾਰ, ਮੈਨੂੰ ਪਤਾ ਇਹਨਾਂ ਨੇ।
ਮੀਨਾ ਸੀਰੀਅਸ ਹੋ ਕੇ ਪ੍ਰੈਂਕ ਕਰਨਾ ਪੈਣਾ, ਤੂੰ ਹੱਸ ਪੈਣਾ।
हाँ, जो हमको पता रहता है, जो आप ये झूठ में बोल रहे हैं, मीना तू इधर जाकर क्या क्या बात की है, आंटी मेरे से दस रही थी, तब हमको पहले बता के किए होते ना तो मैं खुद हंस दिए होते।
ਫਿਰ ਹੁਣ ਰਿਐਕਸ਼ਨ ਤੇਰੇ ਕਿੰਨੇ ਗੁੱਸੇ 'ਚ ਸੀ ਨਾ।
ਤਾਂ ਹਾਂ।
ਇਹੀ ਰੀਅਲ ਪ੍ਰੈਂਕ ਇਹੀ ਹੁੰਦਾ ਵੀ ਜਿਹੜਾ ਅਗਲੇ ਨੂੰ ਪਤਾ ਨਾ ਹੋਵੇ, ਅਟੈਕ ਕਰ ਦੋ।
वही तो कहते हैं, तो अब मुझको और गुस्सा आ गया, और गुस्सा आ गया, मन करा ना पतीला उठा कर ले पतीला।
ਮੇਰੇ ਪਤੀਲੇ ਪੈਣੇ ਸੀ।
ਗਾਇਜ਼, ਮੈਂ ਕੋਮਲ ਦੀਦੀ ਨੂੰ ਟੱਟੀ ਦੀ ਫੋਟੋ ਭੇਜਤੀ ਆ, ਉਹ ਦੇਖਦੇ ਕੀ ਕਹਿੰਦੀ ਆ।
ਕੁੱਤਾ ਹੈ ਤੂੰ ਇੱਕ ਨੰਬਰ ਦਾ। ਉਹਨੇ ਆ ਜਾਣਾ ਚੱਕ ਕੇ ਐਕਟਿਵਾ ਇੱਥੇ ਹੁਣੀ ਤੇਰੀ।
ਹਟ ਜਾ, ਹਟ ਜਾ, ਹਟ ਜਾ, ਤੂੰ ਹਟ ਜਾ ਇੱਧਰ।
ਕਾਹ ਤੋਂ ਕੁੜੀ ਨੂੰ ਤੰਗ ਕਰਦਾ ਰਹਿਣਾ ਵਾ?
ਮੈਂ
ਚਾਹ ਪੀ ਫਟਾਫਟ।
हाँ, आप मलिंदर है।
ਉੱਥੋਂ ਤਾਂ ਹਾਂ।
ਨਾਨੀ, ਸਤਿ ਸ਼੍ਰੀ ਅਕਾਲ।
ਮੇਰਾ 500 ਰੁਪਏ ਲੱਗ ਗਿਆ ਕੱਲ।
ਨਾਨੀ, ਮੇਰਾ 500 ਰੁਪਏ ਡਿੱਗ ਗਿਆ ਕੱਲ। ਸੱਚੇ ਫੋਨ ਦੇ ਕਵਰ 'ਚ ਪਾਇਆ ਸੀਗਾ ਤੇ ਮੇਰੇ ਕੋਲ ਇੱਕ ਅੰਕਲ ਆਇਆ, ਕਹਿੰਦਾ ਮੈਂ ਫੋਨ ਤੇ ਗੱਲ ਕਰਨੀ ਹੈ, ਇੱਕ ਮਿੰਟ ਹਨਾ, ਇੱਕ ਮਿੰਟ ਫੋਨ ਦੇ ਦੇ, ਤੇ ਮੈਂ ਉਹਨੂੰ ਦਿੱਤਾ। ਉਸ ਤੋਂ ਬਾਅਦ ਮੇਰਾ 500 ਰੁਪਏ ਲੱਭਿਆ ਹੀ ਨਹੀਂ। ਇੱਕ ਅੰਕਲ ਆਇਆ ਮੇਰੇ ਕੋਲ, ਮੈਂ ਦੁਕਾਨ ਤੇ ਗਿਆ ਸੀ। ਨਾਨੀ, ਮੈਂ ਸੋਚਿਆ ਸੀ ਮੈਂ ਪੀਜ਼ਾ ਖਾਊਂਗਾ ਜਾ ਕੇ।
ਪਕੌੜੀਆਂ।
ਮੰਮੀ ਨੂੰ ਕਹਿ ਦੋ 500 ਰੁਪਇਆ ਹੋਰ ਦੇ ਦਿਓ, ਮੈਂ ਬਰਥਡੇ ਦੀ ਪਾਰਟੀ ਦੇਣੀ ਆ ਦੋਸਤਾਂ ਨੂੰ। ਪਾਰਟੀ ਬਰਥਡੇ ਦੀ। ਨਾਲੇ ਮੈਨੂੰ ਗਾਲਾਂ ਕੱਢੀ ਜਾਂਦੇ ਆ, ਕਹਿੰਦੇ ਤੂੰ 500 ਰੁਪਇਆ ਗਵਾਤਾ, ਹੁਣ ਕਹਿ ਦੋ ਨਾ ਕੱਢਣ।
ਲਾਸਟ ਤੇ।
ਠੀਕ ਹੈ ਮੰਮਾ, ਗੱਲ ਕਰੋ ਨਾਨੀ ਨਾਲ।
ਹਾਂਜੀ ਅੰਮੀ, ਸਤਿ ਸ਼੍ਰੀ ਅਕਾਲ ਜੀ। ਇਹਨੂੰ ਪਤਾ ਹੋਊਗਾ ਕਿੱਥੇ ਸਿੱਟਿਆ। ਰੀਤ ਨੇ ਤਾਂ ਗੱਡੀ 'ਚ ਬਹਿਣ ਲੱਗੀ ਨੇ ਮੈਨੂੰ ਫੜਾਤਾ ਸੀਗਾ, ਇਹਨੇ ਨਹੀਂ ਫੜਾਇਆ ਮੈਨੂੰ। ਇਹਨੇ ਪਤਾ ਨਹੀਂ ਕਿੱਥੇ ਸੱਟਤਾ ਕਿੱਥੇ ਨਾ, ਹੁਣ ਪਤਾ ਨਹੀਂ। ਇਹ ਆ ਕੇ ਦੁਕਾਨ ਤੇ ਗਿਆ ਸੀ, ਬਾਅਦ ਚ ਆ ਕੇ ਲੱਭੇ ਨਹੀਂ। ਕੀ ਪਤਾ ਇਹਨੇ ਖਰਚ ਹੀ ਦਿੱਤੇ ਹੋਣ, ਇਹ ਕਿਹੜਾ ਸੱਚ ਬੋਲਦਾ। ਹਾਂ, ਪੈਸੇ ਕਮਾਉਣੇ ਪਤਾ ਕਿੰਨੇ ਔਖੇ ਆ, ਉਹੀ ਸੱਟ ਸੱਟ ਕੇ ਆ ਜਾਂਦੇ ਆ 5-500 ਰੁਪਈਆ ਇਕੱਠਾ ਹੀ। ਨਹੀਂ, ਸੱਚ ਦੱਸ ਕਿੱਥੇ ਆ 500 ਰੁਪਈਆ?
ਮੈਂ ਸਹੇਲੀ ਨਾਲ ਚੱਲ ਗਿਆ ਸੀ ਕਿਤੇ।
ਉਹ ਕਹਿੰਦਾ ਮੈਂ ਤਾਂ ਸਹੇਲੀ ਨੂੰ ਗਵਾ। ਏ ਮੰਮੀ, ਉਹ ਤੈਨੂੰ ਨਹੀਂ ਪਤਾ, ਇਹ ਤੇਰੇ ਨਾਲ ਅਪ੍ਰੈਲ ਫੂਲ ਬਣਾਈ ਜਾਂਦਾ। ਅੱਜ ਅਪ੍ਰੈਲ ਫੂਲ ਆ। ਇਹ ਸਵੇਰ ਦਾ ਅਪ੍ਰੈਲ ਫੂਲ ਬਣਾਉਣ ਲੱਗੇ ਹੋਏ ਆ। ਇਹ ਅਪ੍ਰੈਲ ਫੂਲ ਤੇ ਇਹਨੂੰ ਸੁੱਝਿਆ ਨਹੀਂ ਕੁਛ, ਕਹਿੰਦਾ ਪਿੰਦੀ ਨਾਲ ਪ੍ਰੈਂਕ ਕਰਦੇ।
ਪਿੰਦੀ ਨਾ ਪ੍ਰੈਂਕ।
ਹੂੰ।
ਓਏ, ਫੜਦਾ ਹੀ ਨਹੀਂ ਤੂੰ ਜੀ ਨੂੰ ਫੜਦਾ।
ਹੂੰ ਹੂੰ ਉਹ ਤਾਂ ਮੈਂ ਸੁਣਦੀ।